ਇਹ ਮਾਮਲਾ ਕੀ ਹੈ ਮੇਰੇ ਘਰ ਵਾਲਾ ਮਰਿਆ ਮੇਰੇ ਭਰਾਵਾਂ ਨੇ ਦੱਸਦੇ ਹੀ ਨਹੀਂ ਪਏ ਮਰਿਆ ਕਿ ਜੀ ਦਾਜ ਦਾ 10 12 ਦਿਨ ਹੋ ਗਏ ਆ ਉਹ ਖੜਾ ਸਾਡੇ ਸੁਣਾਈ ਨਹੀਂ ਕਰਦੇ ਪੁਲਿਸ ਵਾਲੇ ਮੇਰਾ ਭਰਾ ਪਰਸੋਂ ਦਾ ਪੁਲੀਚਾ ਆਉਂਦਾ ਉਹਦੇ ਦੇ ਘਟਾਪਾ ਨਹੀਂ ਚਾਰਦੇ ਪਏ ਨਾ ਹੀ ਦੱਸਦੇ ਪਏ ਨੇ ਮੇਰੀ ਨਿੱਕੀ ਜੀ ਕੁੜੀ ਹੈ ਜਿੰਦਾ 17 ਦਿਨ ਹੋ ਗਏ ਮੇਰਾ ਪਤਨ ਨਹੀਂ ਦੱਸਦੇ ਭਰਾ ਆ ਕਿ ਜੀਵਨ ਦਾ ਜਿਵੇਂ ਦੇਗਾ ਸਾਡੇ ਚੋਣੇ ਚ ਪਾ ਗਏ ਨੇ ਕਿ ਨਾ ਕੀ ਉਹਨਾਂ ਦਾ ਹੀ ਮੇਰਾ ਨਾਮ ਰੇ ਹੈ ਮੇਰਾ ਸਾਰਾ ਡਰੈੱਸ ਬੰਦੇ ਦੇ ਨਾਂ ਚੱਕਾ ਹੈ ਤੁਸੀਂ ਪੁਲਿਸ ਕਮਿਊਨਿਟੀ ਦੀ ਹੋਈ ਕੰਪਲੀਟ ਡਾਕਟਰ ਨਹੀਂ ਲੰਬਤਾ ਦਾ ਸਹਾਇਕਰਣ ਨਹੀਂ ਦਿੰਦੇ ਨੂੰ ਕੀ ਨਹੀਂ ਪੁੱਛਦੇ ਪੰਜੀ ਜਿਵੇਂ ਤੁਸੀਂ ਇਹ ਧਰਨਾ ਲਾਇਆ ਜਿੱਤੇ ਸਾਡਾ ਭਰਾ ਨੇ ਮੈਂ ਤਾਂ ਬਸ 10 12 ਦਿਨ ਹੋ ਗਏ ਨੇ ਸਾਨੂੰ ਕੁਝ ਨਹੀਂ ਪੁਲਸ ਵਾਲੇ ਦੱਸਦੇ ਪਏ ਨੇ ਕਿਹੜੀ ਬੱਚਾ ਨਾਲ ਦੱਸਦੇ ਕਿਉਂ ਨਹੀਂ ਪਏ ਨਿੱਕੀ ਜਿਹੀ ਉਹਦੀ ਕੁੜੀਏ ਦੱਸੋ ਇਹ ਕਿਹੜੇ ਪਾਸੇ ਜਾਈਏ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਅਸੀਂ ਕਿਲਚੇ ਵਾਲੇ ਕਿਲਚੇ ਹੋਇਆ ਕੀ ਇਹ ਭਰਾ ਸਾਡੇ ਨੂੰ ਭਰਾ ਨੂੰ ਹੈ ਕਨੈਪ ਕਰਕੇ ਲੈ ਕੇ ਕੁੜੀ ਤੇ ਕਿ ਡੈਪ ਕਿੰਨੇ ਕੀਤਾ ਕੁੜੀ ਦੇ ਭਰਾਵਾਂ ਨੇ ਖਾ ਕਰਨੇ ਵੰਛੀ ਨੇ ਸੁੱਕੇ ਨੇ ਕੀਤਾ ਇੱਕ ਪੱਕੀ ਏ ਦੋ ਚ ਪਾਨੀ ਏ ਅਤ ਜਸ ਕਚੈ ਨੇ 10 12 ਕਾਗਲਹਾ ਜੀ ਉਹਦੇ ਸੰਬੰਧ ਵਿੱਚ 31 ਜੀ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਗੰਧਮੰਦਰ지 ਕੀਤਾ 306 ਨੰਬਰ ਦਾ ਉਹਦੇ ਲੜਕਾ ਜੇ ਮਿਲਣੀਆਂ ਦੇ ਵਾਰਸ ਉਹਨਾਂ ਦੀ ਇਨਵੈਸਟੀਗੇਸ਼ਨ ਜਾਰੀ ਹੈ ਉਹ ਦੰਗੀਆਂ ਸੀ ਸੱਪਰਚਾ ਕੱਟਿਆ ਗਿਆ ਚੋਕਾ ਤੇ ਪਰਿਵਾਰ ਦਾ ਕਹਿਣਾ ਹੈ ਕਿ ਅਰੈਸਟ ਕੀਤਾ ਤੁਸੀਂ ਨੂੰ ਬੰਦਾ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਬੰਦਾ ਕੋਈ ਅਰੈਸਟ ਕੋਈ ਅਰੈਸਟ ਕੀਤਾ ਜੀ ਜਦੋਂ ਵੀ ਹੋਵੇਗਾ ਦੱਸਾਂਗੇ ਅਸੀਂ ਵੀ ਜਮ ਸਰਕਲ ਦੱਸਾਂਗੇ ਜਦੋਂ ਵੀ ਹੋਇਆ ਪਰਵਾਹ ਦੇ ਇਲਜ਼ਾਮ ਕਿ ਸਾਡਾ ਜਿਹੜਾ ਲੜਕਾ ਉਹ ਮਾਰ ਦਿੱਤਾ ਗਿਆ ਕੋਈ ਅਸਰਾ ਦੀ ਗੱਲਬਾਤ ਸਾਹਮਣੇ ਆਈ ਨਹੀਂ ਅਜੇ ਇਨਵੈਸਟੀਗੇਸ਼ਨ 'ਚ ਚੀਜ਼ਾਂ ਕੋਈ ਨਹੀਂ ਜਦੋਂ ਵੀ ਹੋ ਜੂਗਾ ਦੱਸਾਂਗੇ